ਹੋ ਜਾਓਗੇ ਬਿਲਕੁਲ। ਤੁਸੀਂ ਇੱਕ ਵਾਰ ਪੁਰਾਣੀ ਗੱਡੀ ਸਾਨੂੰ ਹੈਂਡਓਵਰ ਕਰਤੀ, ਆਮ ਆਮ ਕਬਾੜੀਆਂ ਨਾਲੋਂ ਤੁਹਾਨੂੰ ਕਿਤੇ ਜ਼ਿਆਦਾ ਰੇਟ ਮਿਲੂਗਾ ਸਾਡੇ ਕੋਲ।
ਠੀਕ ਹੈ ਜੀ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ ਜੀ।
ਹਾਂਜੀ।
ਤੇ ਅਸੀਂ ਲਾਸਟ ਵਿੱਚ ਅਹ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮੁਬਾਰਕਾਂ ਨੇ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਹਾਂਜੀ। ਹਾਂਜੀ। ਹਾਂਜੀ, ਤੁਹਾਡਾ ਸਭ ਦਾ ਧੰਨਵਾਦ। ਡੀਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਸੀ ਲਾਂਚਿੰਗ ਤੇ। ਅਸਾ ਬਲਵਿੰਦਰ ਸਿਉੜਾ ਪ੍ਰਧਾਨ ਜੀ ਆਏ ਨੇ, ਹਨਾ, ਤੇ ਐਕਸ ਐਮਐਲਏ ਆਏ ਸੀਗੇ ਅਤੇ ਰਪਾਲੋ ਸਾਹਿਬ ਆਏ ਸੀਗੇ, ਇਹ ਸਾਡੇ ਮਾਸਟਰ ਜੀ ਆਏ ਨੇ। ਚਲੋ ਬਹੁਤ ਸ਼ਖਸੀਅਤ ਆਈਆਂ ਨੇ, ਮਾਣਯੋਗ ਸ਼ਖਸੀਅਤਾਂ ਜੋ ਸਾਡੇ ਅੱਧ ਬੋਲ ਆਈਆਂ ਨੇ, ਹਨਾ, ਕਿ ਉਹਨਾਂ ਨੂੰ ਪਤਾ ਵੀ ਸਾਡਾ ਪਿਆਰ ਸਭ ਨਾਲ ਬਣਿਆ ਹੋਇਆ ਅਸੀਂ ਸਭ ਨਾਲ ਵਧੀਆ ਡੀਲ ਕਰਦੇ ਆ, ਹਨਾ।
ਜੀ ਬਿਲਕੁਲ
ਸਿਰਫ ਇਹੀ ਚੀਜ਼ ਹੈ ਜੋ ਸਾਡੇ ਅੱਧ ਬੋਲ ਹਰੇਕ ਬੰਦਾ ਸਾਡੇ ਨਾਲ ਆ ਕੇ ਖੜਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਆ ਸਾਡੇ ਇਲਾਕੇ ਲਈ, ਕਿਉਂਕਿ ਅੱਜ ਹੁਸ਼ਿਆਰਪੁਰ ਆਟੋ ਦੀ ਜਿਹੜੀ ਬ੍ਰਾਂਚ ਪਾਇਲ ਵੱਲੋਂ ਇੱਕ ਇੱਥੇ ਗੱਡੀ ਲਾਂਚ ਕੀਤੀ ਗਈ ਆ, ਜਿਹਨੂੰ victorious ਕਹਿੰਦੇ ਨੇ, ਤੇ ਇਸ ਗੱਡੀ ਦੀ ਲਾਂਚਿੰਗ ਸਮੇਂ ਅਸੀਂ ਸਾਰੇ ਆਏ ਆ। ਸੋ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਆ, ਕੰਪਨੀ ਦੇ ਮੈਨੇਜਰ ਸਾਹਿਬ, ਇਹਨਾਂ ਦਾ ਜਿੰਨਾ ਸਟਾਫ ਆ, ਸਾਰਿਆਂ ਨੂੰ ਮੁਬਾਰਕਬਾਦ ਆ, ਕਿਉਂਕਿ ਇਹ ਜਿਹੜਾ ਹੁਸ਼ਿਆਰਪੁਰ ਆਟੋ ਦੀ ਜਿਹੜੀ ਪਾਇਲ ਬ੍ਰਾਂਚ ਆ, ਇਹਨਾਂ ਦੀ ਪਹਿਲਾਂ ਹੀ ਸਰਵਿਸ ਬਾ ਕਮਾਲ ਆ, ਇਲਾਕੇ ਵਿੱਚ ਇਹਨਾਂ ਦਾ ਨਾਂ ਤੇ ਬਹੁਤ ਵਧੀਆ ਸਰਵਿਸ ਦਿੰਦੇ ਨੇ। ਸੋ ਇਹਨਾਂ ਨੇ ਹੁਣ ਇੱਕ ਨਵੀਂ ਗੱਡੀ ਆ ਜਿਹੜੀ ਕੰਪਨੀ ਵੱਲੋਂ ਲਾਂਚ ਹੋਈ ਆ, ਤੇ ਇਸ ਗੱਡੀ ਦੀ ਲਾਂਚਿੰਗ ਸਮੇਂ ਇਲਾਕੇ ਦੀਆਂ ਮਾਨਯੋਗ ਸ਼ਖਸੀਅਤ ਨੂੰ ਸੱਦਿਆ ਸੀ। ਸੋ ਇਸ ਮੌਕੇ ਅਸੀਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਔਰ ਨਾਲ ਦੀ ਨਾਲ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਆਓ, ਆ ਕੇ ਇਹਨਾਂ ਦੇ ਕੋਲੋਂ ਇਸ ਗੱਡੀ ਬਾਰੇ ਜਾਣਕਾਰੀ ਲਓ, ਇਹ ਗੱਡੀ ਦੇ ਕੀ ਫਾਇਦੇ ਨੇ ਜਾਂ ਗੱਡੀ ਕਿੰਨੀ ਵਧੀਆ, ਇਹਦੀ ਟੋਟਲੀ ਜਿਹੜੀ ਜਾਣਕਾਰੀ ਹੈ ਇਹ ਬੜੇ ਪਿਆਰ ਨਾਲ ਦਿੰਦੇ ਨੇ ਤੇ ਸਰਵਿਸ ਵੀ ਵਧੀਆ ਦਿੰਦੇ ਨੇ। ਕਈ ਵਾਰ ਬੰਦੇ ਗੱਡੀ ਵੇਚ ਦਿੰਦੇ ਨੇ ਤੇ ਬਾਅਦ ਚ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਸੋ ਇਹਨਾਂ ਦਾ ਜਿਹੜਾ ਸਟਾਫ ਆ ਸਾਰਾ, ਉਹ ਬੜਾ ਮਿਲਵਰਤਨ ਵਾਲਾ, ਲੋਕਾਂ ਦੇ ਨਾਲ ਬੜਾ ਸਹਿਯੋਗ ਕਰਨੇ ਵਾਲਾ। ਸੋ ਇਸ ਕਰਕੇ ਇੱਕ ਵਾਰ ਫੇਰ ਇਹਨਾਂ ਦੀ ਸਮੁੱਚੀ ਟੀਮ ਨੂੰ, ਇਹ ਸਮੁੱਚੇ ਟੀਮ ਮੈਂਬਰਾਂ ਨੂੰ ਅਸੀਂ ਆਪਣੇ ਵੱਲੋਂ, ਇਲਾਕੇ ਵੱਲੋਂ ਤੇ ਇੱਕ ਵਾਰ ਮੁਬਾਰਕਬਾਦ ਦਿੰਦੇ ਆ ਇਸ ਨਵੀਂ ਗੱਡੀ ਦੀ ਲਾਂਚਿੰਗ ਸਮੇਂ, ਤੇ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਸਮੇਂ ਇਸ ਖੁਸ਼ੀ ਦੇ ਪਲਾਂ ਵਿੱਚ ਅਸੀਂ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਗੱਡੀ ਦੀਆਂ ਕੁਆਲਿਟੀਆਂ ਬਾਰੇ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਜਿਹੜੀ ਗੱਡੀ ਦੀ ਅਹ, ਬਾਹਲੀ ਜਾਣਕਾਰੀ ਆ, ਉਹ ਤਾਂ ਇਹਨਾਂ ਦਾ ਜਿਹੜਾ ਕੰਪਨੀ ਦਾ ਸਟਾਫ ਆ ਤੇ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹ ਤੁਹਾਨੂੰ ਦੱਸਣਗੇ, ਪਰ ਸਾਨੂੰ ਜਿਹੜੀ ਦੇਖਣ ਦੇ ਵਿੱਚ ਲੱਗਿਆ, ਇਹ ਗੱਡੀ 'ਚ ਬਹੁਤ ਸ਼ਾਨਦਾਰ ਨਵੇਂ ਫੀਚਰ ਆਏ ਨੇ, ਨਵੀਆਂ ਅਪਡੇਟਸ ਨੇ ਔਰ ਨਵੇਂ ਢੰਗ ਦੇ ਨਾਲ ਇਹ ਗੱਡੀ ਤਿਆਰ ਕੀਤੀ ਗਈ ਆ। ਸਾਨੂੰ ਬੜੀ ਪਸੰਦ ਆਈ ਆ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਇੱਕ ਵਾਰ ਤੁਸੀਂ ਇਹ ਸ਼ੋਰੂਮ ਤੇ ਆਓ ਤੇ ਇਹਨਾਂ ਕੋਲੋਂ ਇਹਦੀ।